मिड है पूरी कि हम भारी बहुमत से आम आदमी पार्टी जीतेगी। कितनी कितनी लीड लग गई अपन की देखो जी मतलब ये कुछ आइडिया नहीं है का मगर डेफिनेटली आई थिंक सो कि इट विल बी क्वाइट गुड मार्जिन डेफिनेटली गुड मार्जिन केवल आई कांट गिव बाय नंबर्स तो बहुत-बहुत धन्यवाद लेट्स होप फॉर बेस्ट ਤਾਂ ਹੀ ਪੁਰਾਣੇ ਸਰਕਾਰ ਦਾ ਐਮਐਲ ਫੇਰ ਪਰ ਬੀਜੇਪੀ ਦੇ ਉਮੀਦਵਾਰ ਕੁਝ ਹੋਰ ਹੀ ਕਹਿੰਦੇ ਆ ਕਹਿੰਦੇ ਕਿ ਤੱਕੇ ਦੇ ਵੋਟ ਜਿਹੜੀ ਆ ਪਾਈ ਗਈ ਹੈ ਕਿਤਨਾ ਕਿਤੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਸੂਟ ਗੱਲ ਇਹ ਹੁਣ ਸਾਰੀਆਂ ਗੱਲਾਂ ਨੇ ਲਾਲਚ ਵਾਲੀ ਕੋਈ ਗੱਲ ਨਹੀਂ ਹੈਗੀ ਨਾਰਮਲ VOTING ਹੋਈ ਹੈ ਸਭ ਕੁਝ ਸਹੀ ਹੈਗਾ ਤੇ ਸਰਕਾਰ ਨੂੰ ਜੋ ਵੀ ਜਨਤਾ ਫੈਸਲਾ ਦੇਵੇ ਸਾਨੂੰ ਮੰਨਣਾ ਚਾਹੀਦਾ ਹੈਗਾ ਅੱਜ ਦੇ ਵਿਰੋਧੀਆਂ ਨੂੰ ਸਨੇਹਾ ਹੈ ਵੋਟਿੰਗ ਤੋਂ ਪਹਿਲਾਂ ਕਿਸ ਨਿਹਾਂ ਦੇ ਕੇ ਚੱਲੇ ਮੇਰਾ ਕੋਈ ਵਿਰੋਧੀ ਨਹੀਂ ਹੈਗਾ ਮੇਰੇ ਸਾਰੇ ਆਪਣੇ ਨੇ ਸਾਰੇ ਆਪਣੇ ਨੇ ਸਾਰੇ ਆਪਣੇ ਨੇ ਮੇਰਾ ਕਿੰਨਾ ਕਿੰਨਾ ਮਾਰ ਕਿੰਨੀ ਲੀਡ ਲੱਗ ਗਈ ਆ ਦੇਖੋ ਜੀ ਮਤਲਬ ਕਿ ਇਹ ਕੋਈ ਕੁਝ ਆਡੀਓ ਨਹੀਂ ਹੈਗਾ ਮਗਰ ਡੈਫੀਨਿਟਲੀ ਆਈ ਥਿੰਕ ਸੋ ਕਿ ਇਟ ਵਿਲ ਬੀ ਕੁਆਇਟ ਗੁੱਡ ਮਾਰਜਨ ਡੈਫੀਨਿਟਲੀ ਵਿਲ ਬੀ ਗੁੱਡ ਮਾਰਜਨ ਕਿਉਂਕਿ ਉਹ ਕਾન્ટ ਗਿਵ ਬਾਈ ਨੰਬਰਸ ਤੋਂ ਬਹੁਤ ਬਹੁਤ ਆ ਰ ਧੰਨਵਾਦ 让我们 ਹੋ ਫॉर बेस्ट ਤਾਂ ਹੀ ਪੁਰਾਣੇ ਜਿਹੜੇ ਸਰਕਾਰ ਦਾ ਐਮਐਲ ਹੋਇਆ ਪਰ ਬੀਜੇਪੀ ਦੇ ਉਮੀਦਵਾਰ ਕੁਝ ਹੋਰ ਹੀ ਕਹਿੰਦੇ ਆ ਕਹਿੰਦੇ ਕਿ ਤੱਕੇ ਦੇ ਵੋਟ ਜਿਹੜੀਆਂ ਪਾਈ ਗਈ ਹੈ ਕਿਤਨਾ ਕਿਤੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਸੂਟ ਦੇ ਲਈ ਇਹ ਹੁਣ ਸਾਰੀਆਂ ਗੱਲਾਂ ਨੇ ਲਾਲਚ ਵਾਲੀ ਕੋਈ ਗੱਲ ਨਹੀਂ ਹੈਗੀ ਨਾਰਮਲ VOTING ਹੋਈ ਹੈ ਸਭ ਕੁਝ ਸਹੀ ਹੈਗਾ ਤੇ ਸਰਕਾਰ ਨੂੰ ਜੋ ਵੀ ਜਨਤਾ ਫੈਸਲਾ ਲਵੇ ਸਾਨੂੰ ਮੰਨਣਾ ਚਾਹੀਦਾ ਹੈਗਾ ਅੱਜ ਵਿਰੋਧੀਆਂ ਨੂੰ ਸਨੇਹਾ ਹੈ ਵੋਟਿੰਗ ਤੋਂ ਪਹਿਲਾਂ ਕਿਸ ਨਿਹਾਂ ਦੇ ਕੇ ਚੱਲੇ ਮੇਰਾ ਕੋਈ ਵਿਰੋਧੀ ਨਹੀਂ ਹੈਗਾ ਮੇਰੇ ਸਾਰੇ ਆਪਣੇ ਨੇ ਸਾਰੇ ਆਪਣੇ ਨੇ ਸਾਰੇ ਆਪਣੇ ਨੇ ਮੇਰੇ ਕਿੰਨਾ ਕਿੰਨਾ ਮਾਰਜਨ ਹੋਏਗਾ ਕੋਈ ਅੰਦਾਜ਼ਾ ਕਿਉਂਕਿ ਬੈਕ ਇਨ ਦਾ ਪਾਰਟੀ ਡਿਸਕਸ਼ਨ ਬੜਾ ਕੁਝ ਹੋਇਆ ਹੁੰਦਾ ਨਹੀਂ ਦੇਖੋ ਮੈਂ ਤਾਂ ਕੁਝ ਹੀ ਗੱਲ ਅੰਦਰ ਕਰ ਰਹੇ ਨੇ ਕਿ ਨਾਇਨ ਕਿੰਨੇ ਵਾਰਗੇ ਸਾਰੇ ਤੁਹਾਡੇ ਆਜਣੇ ਚਲੋ ਠੀਕ ਹੈ ਲੱਗਦਾ ਲੱਗਦਾ ਥੈਂਕ ਯੂ ਜੀ ਥੈਂਕ ਯੂ ਸਰ